ਤੇ ਸਿੱਖੀ ਦੀ ਸ਼ੁਰੂਆਤ ਹੀ ਸਿਰ ਭੇਟ ਕਰਨ ਤੋਂ ਆ।
ਸਿਰ ਭੇਟ ਕਰਨ ਤੋਂ, ਬਿਲਕੁਲ।
ਸਿਰ ਭੇਟ ਕਰਨ ਤੋਂ ਹੀ।
ਹਾਂਜੀ।
ਸਿਰ ਦੀਜੈ ਕਾਣ ਨਾ ਕੀਜੈ।
ਕਾਣ ਨਾ ਕੀਜੈ। ਹੂੰ।
ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਸਿੰਘਾਂ ਨੂੰ ਤਿਆਰ ਕਰਕੇ ਫਿਰ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ।
ਹੂੰ। ਹੂੰ।
ਬਾਟੇ ਵਿੱਚ ਪਾਣੀ ਪਾ ਕੇ, ਖੰਡਾ ਲੈ ਕੇ
ਹੂੰ। ਹਾਂ ਹਾਂ।
ਤੇ ਮਾਤਾ
ਸਾਹਿਬ
ਸਾਹਿਬ ਦੇਵਾਂ ਨੇ ਪਤਾਸੇ ਪਾਏ ਵਿੱਚ।
ਹੂੰ। ਹੂੰ।
ਗੁਰੂ ਸਾਹਿਬ ਨੇ ਬਾਣੀ ਪੜ੍ਹੀ
ਹੂੰ।
ਤੇ ਅੰਮ੍ਰਿਤ ਤਿਆਰ ਕਰ ਲਿਆ।
ਹਾਂਜੀ।
ਉਹਨਾਂ ਪੰਜਾਂ ਸਿੰਘਾਂ ਨੂੰ ਪਹਿਲਾਂ ਪੰਜ ਚੋਲੇ ਦਿੱਤੇ। ਉਹ ਅੰਮ੍ਰਿਤ ਜਿਹੜਾ ਸੀ ਨਾ, ਅੰਮ੍ਰਿਤ ਦਾ ਮਤਲਬ ਵੀ ਇਹੀ ਹੈ, ਮ੍ਰਿਤੂ ਤੋਂ ਰਹਿਤ, ਵੀ ਇਹਨਾਂ ਦੇ ਅੰਦਰੋਂ ਮੌਤ ਦਾ ਡਰ ਨਿਕਲ ਜਾਏ।
ਹਾਂਜੀ। ਮ੍ਰਿਤੂ ਤੋਂ ਰਹਿਤ, ਹੂੰ।
ਸਿਰ ਭੇਟ ਕਰਤਾ, ਮੌਤ ਤੋਂ ਡਰੇ ਨਹੀਂ, ਅੰਮ੍ਰਿਤ ਹੀ ਇਸ ਕਿਸਮ ਦਾ ਉਹਨਾਂ ਤਿਆਰ ਕੀਤਾ ਵੀ ਮੌਤ ਦਾ ਡਰ ਹੀ ਨਾ ਰਹੇ, ਉਹਨਾਂ ਦੇ ਅੰਦਰ ਅੰਮ੍ਰਿਤ ਪਾ ਦਿੱਤਾ ਵੀ ਅੰਦਰ ਦੀ ਸੋਚ ਜਿਹੜੀ ਨਾ ਅੰਮ੍ਰਿਤ ਵਰਗੀ ਹੋ ਜਾਏ, ਫਿਰ ਅੱਖਾਂ ਤੇ ਅੰਮ੍ਰਿਤ ਛਿੜਕਿਆ ਪੰਜ ਵਾਰ, ਪੰਜ ਚੁਲੇ ਦਿੱਤੇ, ਫਿਰ ਪੰਜ ਵਾਰੀ ਅੱਖਾਂ ਤੇ ਅੰਮ੍ਰਿਤ ਛਿੜਕਿਆ।
ਹਾਂਜੀ। ਡਰੇ ਨਹੀਂ, ਨਾ ਰਹੇ, ਬਿਲਕੁਲ। ਹੂੰ ਅੰਮ੍ਰਿਤ ਵਰਗੀ ਹੋ ਜਾਏ। ਹੂੰ। ਹੂੰ। ਹਾਂਜੀ।
ਤੇ ਇਹਨਾਂ ਦੀਆਂ ਅੱਖਾਂ ਵਿੱਚੋਂ ਵੀ ਜਦੋਂ ਜ਼ੁਲਮ ਦਾ ਸਾਹਮਣਾ ਕਰਨਾ,
ਹੂੰ, ਡਰ ਨਾ ਰਹੇ, ਹੂੰ।
ਡਰ ਨਾ ਰਹੇ ਇਹਨਾਂ ਦੇ ਅੰਦਰ, ਉਦੋਂ ਵੀ ਇਹਨਾਂ ਦੀ ਸੋਚ ਅੰਮ੍ਰਿਤ ਬਣੀ ਹੋਵੇ।
ਹੂੰ।
ਫਿਰ ਪੰਜਾਂ ਸਿੱਖਾਂ ਦੇ ਕੇਸਾਂ ਦੇ ਵਿੱਚ ਵੀ ਅੰਮ੍ਰਿਤ ਪਾਇਆ
ਹੂੰ।
ਵੀ ਇਹਨਾਂ ਦੇ ਦਿਮਾਗ ਦੀ ਜਿਹੜੀ ਸੋਚ ਹੈ ਨਾ, ਉਹ ਵੀ ਸ਼ਕਤੀਸ਼ਾਲੀ ਬਣ ਜਾਏ, ਗੁਲਾਮੀ ਦਾ ਅਹਿਸਾਸ ਇਹਨਾਂ ਦੇ ਅੰਦਰੋਂ ਨਿਕਲ ਜਾਏ।
ਸ਼ਕਤੀਸ਼ਾਲੀ ਬਣ ਜਾਏ, ਬਿਲਕੁਲ। ਹੂੰ ਹੂੰ।
ਇਹ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਪੰਥ ਦੀ ਸਾਜਨਾ ਦਾ। ਜਦੋਂ ਪੰਜਾਂ ਨੂੰ ਅੰਮ੍ਰਿਤ ਛਕਾ ਦਿੱਤਾ,
ਸਾਜਨਾ ਦਾ। ਹਾਂਜੀ।
ਉਸ ਵੇਲੇ ਫਿਰ ਉਹਨੂੰ ਸਿੱਖਿਆ ਦਿੱਤੀ,
ਹੂੰ ਹੂੰ।
ਚਾਰ ਕੁਰਹਿਤਾਂ ਤੋਂ ਬਚ ਕੇ ਰਹਿਣਾ
ਹੂੰ।
ਤੇ ਹੋਰ ਵੀ ਗੱਲਾਂ ਬਹੁਤ ਸਾਰੀਆਂ ਉਹਨਾਂ ਨੂੰ ਸਮਝਾਈਆਂ ਵੀ ਅੰਮ੍ਰਿਤ ਵੇਲੇ ਵੀ ਨਿਤਨੇਮ ਕਰਨਾ ਹੈ, ਸ਼ਾਮ ਨੂੰ ਵੀ ਨਿਤਨੇਮ ਕਰਨਾ ਹੈ, ਸੌਣ ਲੱਗਿਆਂ ਵੀ
ਹੂੰ। ਹਾਂਜੀ। ਸੋਲਾਂ।
ਕੀਰਤਨ ਸੋਹਲੇ ਜੀ ਦਾ ਪਾਠ ਕਰਨਾ ਹੈ।
ਹੂੰ।
ਤੇ ਉਹ ਸਿੱਖਿਆ ਦੇ ਕੇ ਉਹਨਾਂ ਨੂੰ ਫਿਰ ਮਹਾਰਾਜ ਨੇ ਕਿਹਾ ਵੀ ਇਹ ਮੇਰੇ ਪਿਆਰੇ ਨੇ, ਪੰਜ ਪਿਆਰੇ, ਤੇ ਨਾਲ ਉਹਨਾਂ ਨੂੰ ਕਹਿਤਾ ਖਾਲਸਾ, ਇਹ ਮੇਰਾ ਖਾਲਸਾ,
ਹਾਂਜੀ। ਹੂੰ। ਹੂੰ। ਖਾਲਸਾ, ਹੂੰ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ।
ਬਿਲਕੁਲ। ਖਾਲਸਾ ਨਿਵਾਸ।
ਇਹ ਸ਼ਬਦ ਯਾਨੀ ਇਸ ਕਿਸਮ ਦਾ ਭਾਵ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿਤਾ ਵੀ ਖਾਲਸਾ ਮੇਰਾ ਤੇ ਮੈਂ ਖਾਲਸੇ ਦਾ, ਓਤ ਪੋਤ ਸਾਗਰ ਬੂੰਦੇ ਰੋ।
ਹੂੰ।
ਵੀ ਇਸ ਕਿਸਮ ਦੀ ਸਾਡੀ ਸਾਂਝ ਹੈ, ਜਿਵੇਂ ਸਾਗਰ ਦੀਆਂ ਬੂੰਦਾਂ ਹੁੰਦੀਆਂ ਨੇ ਤੇ ਪਾਣੀ ਹੁੰਦਾ, ਉਹਨੂੰ ਆਪਾਂ ਵੱਖ ਨਹੀਂ ਕਰ ਸਕਦੇ, ਦਿਸਦੀਆਂ ਵੱਖ ਨੇ, ਵੱਖ ਨਹੀਂ ਕਰ ਸਕਦੇ।
ਵੱਖ ਨਹੀਂ ਕਰ ਸਕਦੇ। ਹੂੰ। ਵੱਖ ਨਹੀਂ ਕਰ ਸਕਦੇ।
ਖਾਲਸੇ ਦਾ
ਹੂੰ।
ਤੇ ਗੁਰੂ ਦਾ ਉਹੀ ਸੰਬੰਧ ਹੈ।
ਹੂੰ। ਹੂੰ।
ਤੇ ਖਾਲਸਾ ਦਾ ਮਤਲਬ ਕੀ ਹੈ?
ਪਿਓਰ।
ਇਹ ਅਰਬੀ ਫਾਰਸੀ ਦਾ ਸ਼ਬਦ ਹੈ।
ਹੂੰ।
ਖਾਲਸਾ ਦਾ ਮਤਲਬ ਹੈ ਪਿਓਰ, ਸ਼ੁੱਧ।
ਪਿਓਰ। ਹੂੰ।
ਇਹਦਾ ਕਨਸੈਪਟ ਜਿਹੜਾ ਹੈ ਨਾ, ਜਿਹੜਾ ਸੰਕਲਪ ਹੈ, ਉਹ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਸ਼ੁਰੂ ਹੋ ਗਿਆ ਸੀ।
ਹਾਂਜੀ। ਹੂੰ ਹੂੰ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਨੂੰ ਅੰਤਮ ਰੂਪ ਦਿੱਤਾ ਖਾਲਸਾ ਪੰਥ ਦੀ ਸਾਜਨਾ ਕਰਕੇ।
ਠੀਕ। ਹੂੰ ਹੂੰ। ਠੀਕ।
ਗੁਰੂ ਨਾਨਕ ਸਾਹਿਬ ਨੇ ਖਾਲਸਾ ਪੰਥ ਦੀ ਸ਼ੁਰੂਆਤ ਉੱਥੋਂ ਹੀ ਸ਼ੁਰੂ ਹੋਈ ਹੈ।
ਠੀਕ ਆ।
ਭਾਈ ਗੁਰਦਾਸ ਜੀ ਕਹਿੰਦੇ ਨੇ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ।
ਹੂੰ। ਨਿਰਮਲ ਪੰਥ ਚਲਾ। ਹੂੰ।
ਨਿਰਮਲ ਦਾ ਕੀ ਮਤਲਬ ਹੈ? ਮੈਲ ਤੋਂ ਰਹਿਤ।
ਮੈਲ ਤੋਂ ਰਹਿਤ।
ਖਾਲਸੇ ਦਾ ਅਰਥ ਵੀ ਇਹੀ ਹੈ।
ਹੂੰ।
ਅਰਥ ਦੋਵਾਂ ਦਾ ਇੱਕੋ ਹੀ ਹੈ, ਮਤਲਬ ਇੱਕੋ ਹੀ ਹੈ, ਭਾਸ਼ਾ ਵੱਖਰੀ ਵੱਖਰੀ ਹੈ।
ਇੱਕੋ ਹੀ ਹੈ, ਹਾਂਜੀ। ਹੂੰ ਹੂੰ।
ਇਹ ਨਿਰਮਲਤਾ ਦਾ ਜਿਹੜਾ ਸੰਦੇਸ਼ ਹੈ ਨਾ, ਇਹ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਸ਼ੁਰੂ ਹੋਇਆ ਸੀ।
ਹਾਂਜੀ। ਹੂੰ।
ਗੁਰੂ ਗੋਬਿੰਦ ਸਿੰਘ ਨੇ ਇਹਨੂੰ ਫਾਈਨਲ ਟੱਚ ਦਿੱਤਾ, ਅੰਤਮ ਰੂਪ ਦਿੱਤਾ ਖਾਲਸੇ ਨੂੰ, ਵੀ ਹੁਣ ਤੁਸੀਂ ਖਾਲਸ ਹੋ ਗਏ ਹੋ, ਤੁਹਾਡੇ ਅੰਦਰ ਕੋਈ ਮੈਲ ਨਹੀਂ ਹੋਣੀ ਚਾਹੀਦੀ, ਤੁਹਾਡੇ ਅੰਦਰ ਗੁਲਾਮੀ ਦਾ ਅਹਿਸਾਸ ਨਹੀਂ ਹੋਣਾ ਚਾਹੀਦਾ, ਤੁਹਾਡੇ ਅੰਦਰ ਜ਼ੁਲਮ ਨਾਲ ਲੜਨ ਦੀ ਜਿਹੜੀ ਸ਼ਕਤੀ ਹੈ, ਜ਼ਰੂਰਤ ਹੈ, ਪਾਵਰ ਹੈ, ਉਹ ਸਟਰੋਂਗ ਹੋਣੀ ਚਾਹੀਦੀ ਹੈ।
ਜੀ ਬਿਲਕੁਲ। ਹੂੰ ਹੂੰ। ਹੂੰ ਹੂੰ। ਹਾਂ। ਹੂੰ। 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 ਸਟਰੋਂਗ ਹੋਣੀ ਚਾਹੀਦੀ ਹੈ। ਹੂੰ।
ਤੁਹਾਡੀ ਅੱਖ ਜ਼ੁਲਮ ਦੇ ਸਾਹਮਣੇ ਨੀਵੀਂ ਨਹੀਂ ਹੋਣੀ ਚਾਹੀਦੀ,
ਹੂੰ।
ਤੁਹਾਡੀ ਜ਼ਬਾਨ ਥਿੜਕਣੀ ਨਹੀਂ ਚਾਹੀਦੀ।
ਹੂੰ।
ਇਹ ਸੀ ਸੰਦੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਕਾਰਨ ਖਾਲਸਾ ਪੰਥ ਦੀ ਸਾਜਨਾ ਦਾ, ਕਿ ਮਨੁੱਖ ਨੂੰ ਪੂਰਨ ਮਨੁੱਖ ਬਣਾਉਣਾ ਹੈ, ਕਿਸੇ ਤਰ੍ਹਾਂ ਦੀ ਉਹਦੇ ਵਿੱਚ ਮੈਲ ਨਾ ਹੋਵੇ।
ਹਾਂਜੀ ਹਾਂਜੀ। ਹਾਂਜੀ। ਹੂੰ ਹੂੰ। ਹੂੰ ਹੂੰ। ਜੀ ਬਿਲਕੁਲ।
ਉਹਨੂੰ ਹੀ ਖਾਲਸਾ ਕਹਿੰਦੇ ਨੇ, ਉਹਨੂੰ ਹੀ ਨਿਰਮਲ ਕਹਿੰਦੇ ਨੇ।
ਠੀਕ ਹੈ ਜੀ।
ਹਾਂਜੀ।
ਹੂੰ, ਹਾਂਜੀ ਗਿਆਨੀ ਜੀ, ਤੁਸੀਂ ਬਹੁਤ ਵਿਸਥਾਰ ਦੇ ਨਾਲ ਜਾਣਕਾਰੀ ਦੇ ਰਹੇ ਹੋ ਗੁਰੂ ਸਾਹਿਬ ਬਾਰੇ, ਅਤੇ ਆਪਾਂ ਹੁਣ ਨਾ ਗੁਰੂ ਸਾਹਿਬ ਦੇ ਯੁੱਧਾਂ ਦਾ ਜਿਹੜੇ ਚੌਦਾਂ ਜੰਗਾਂ ਲੜੀਆਂ ਨੇ, ਇਹਨਾਂ ਦਾ ਸੰਖੇਪ 'ਚ ਇੱਕ ਦੋ ਜੰਗਾਂ ਦਾ ਜਾਂ ਜੋ ਵੀ ਹੈ ਇਹਨਾਂ ਦਾ ਵਰਣਨ ਕਰੀਏ, ਅਤੇ ਯੁੱਧਾਂ ਦਾ ਕਾਰਨ ਕੀ ਬਣਿਆ?
ਯੁੱਧਾਂ ਦਾ ਕਾਰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦਾ ਜਿਸ ਹਿਸਾਬ ਨਾਲ ਕੀਤਾ ਸੀ ਨਾ, ਸ਼ੁਰੂਆਤ ਕੀਤੀ, ਆਗਾਜ਼ ਕੀਤਾ ਸੀ, ਉਹ ਸੀ ਜ਼ੁਲਮ ਦੇ ਖਿਲਾਫ ਆਤਮ ਵਿਸ਼ਵਾਸ ਨੂੰ ਪੈਦਾ ਕਰਨਾ
ਹੂੰ। ਹਾਂਜੀ। ਹੂੰ।
ਤੇ ਆਤਮ ਵਿਸ਼ਵਾਸ ਲੋਕਾਂ ਦੇ ਵਿੱਚੋਂ ਡਰ ਕੱਢਣਾ।
ਡਰ ਕੱਢਣਾ। ਹੂੰ।
ਤੇ ਡਰ ਕੱਢਣ ਵਾਸਤੇ ਹੁੰਦਾ ਸੀ ਹਕੂਮਤ ਦਾ ਇਹ ਸੀ ਵੀ ਸਾਡੇ ਸਾਹਮਣੇ ਕੋਈ ਨਗਾਰਾ ਨਾ ਵਜਾਏ, ਘੋੜੇ ਤੇ ਨਾ ਚੜ੍ਹੇ,
ਹੂੰ ਹੂੰ। ਹਾਂ।
ਬਾਜ ਨਾ ਰੱਖੇ।
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰੀਆਂ ਚੀਜ਼ਾਂ ਰੱਖੀਆਂ, ਨਗਾਰੇ ਵਜਾਣੇ ਵੀ ਸ਼ੁਰੂ ਕਰਤੇ,
ਹੂੰ। ਹਾਂਜੀ।
ਯਾਨੀ ਮਾਰਸ਼ਲ ਆਰਟ ਵੀ ਆ ਗਿਆ।
ਹੂੰ।
ਉਹ ਸੀ ਸ਼ਿਵਾਲਿਕ ਪਹਾੜੀਆਂ ਦੇ ਆਸੇ-ਪਾਸੇ ਪਹਾੜੀ ਰਾਜੇ ਸੀ,
ਹੂੰ ਹੂੰ।
ਉਹ ਰਾਜੇ ਸੀ।
ਹਾਂਜੀ।
ਰਾਜਿਆਂ ਦੇ ਮਨਾਂ 'ਚ ਇਹ ਹੁੰਦਾ ਵੀ ਸਾਡੇ ਮੁਕਾਬਲੇ ਤੇ ਖੜ੍ਹਾ ਨਾ ਹੋਵੇ।
ਮੁਕਾਬਲੇ ਤੋਂ ਕੋਈ ਖੜ੍ਹਾ ਨਾ ਹੋਵੇ। ਹਾਂਜੀ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਜਿਹੜੀਆਂ ਮਾਰਸ਼ਲ ਐਕਟੀਵਿਟੀ ਸਨ, ਉਹ ਉਹਨਾਂ ਨੂੰ ਚੰਗੀਆਂ ਨਹੀਂ ਸੀ ਲੱਗਦੀਆਂ।
ਹਾਂਜੀ। ਹੂੰ ਹੂੰ।
ਕੁਝ ਸਮੇਂ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਪੌਂਟਾ ਦੀ ਧਰਤੀ ਤੇ ਵੀ ਗਏ ਨੇ।
ਠੀਕ ਹੈ।
ਪੌਂਟੇ ਦੀ ਧਰਤੀ ਤੇ
ਹੂੰ ਹੂੰ
ਉੱਥੇ ਵੀ ਰਾਜਾ ਫਤਿਹ ਚੰਦ ਜਿਹੜੇ ਉਸ ਇਲਾਕੇ ਦੇ ਸੀ, ਪਹਾੜੀ ਰਾਜੇ, ਉਹ ਵੀ ਪਹਾੜਾਂ ਦੇ ਏਰੀਏ 'ਚ ਪੈਂਦਾ ਪੌਂਟਾ ਸਾਹਿਬ ਵੀ।
ਹੂੰ ਹੂੰ ਹਾਂਜੀ, ਪਹਾੜੀ ਏਰੀਆ 'ਚ। ਹਾਂਜੀ, ਪੌਂਟਾ ਸਾਹਿਬ। ਹਾਂਜੀ।
ਤੇ ਉੱਥੇ ਸਭ ਤੋਂ ਪਹਿਲੀ ਲੜਾਈ ਹੋਈ ਹੈ ਭੰਗਾਣੀ ਦੀ।
ਭੰਗਾਣੀ, ਠੀਕ ਹੈ, ਭੰਗਾਣੀ ਦਾ ਯੁੱਧ।
ਮਹਾਰਾਜ ਜਮਨਾ ਦੇ ਕੰਢੇ ਤੇ ਰਹਿੰਦੇ ਸੀ ਉੱਥੇ, ਸ਼ਹਿਰ ਪਾਮਟਾ ਕੇ ਵਿਖੇ।
ਹੂੰ ਹੂੰ ਹਾਂ,
ਇਹ ਪੌਂਟਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ ਨੇ। ਬਵੰਜਾ ਕਵੀ ਵੀ ਉੱਥੇ ਰੱਖੇ ਨੇ,
ਬਵੰਜਾ ਕਵੀ ਵੀ ਰੱਖੇ ਸੀ ਉੱਥੇ। ਹਾਂਜੀ।
ਵੀਰ ਰਸੀ ਦੀਵਾਨ ਵੀ ਲੱਗਦੇ ਸੀ ਉੱਥੇ।
ਹੂੰ
ਯਾਨੀ ਲੋਕਾਂ ਵਿੱਚ ਆਤਮ ਵਿਸ਼ਵਾਸ ਪੈਦਾ ਕਰਨਾ ਸੀ। ਉਹ ਸਾਰਾ ਮਾਹੌਲ ਹੀ ਇਸ ਕਿਸਮ ਦਾ ਸੀ ਵੀ ਕਵੀਆਂ ਦੀਆਂ ਕਵਿਤਾਵਾਂ ਵੀ ਚੜ੍ਹਦੀ ਕਲਾ ਵਾਲੀਆਂ ਹੋਣ, ਸਿੱਖ ਚੜ੍ਹਦੀ ਕਲਾ 'ਚ ਰਹੇ।
ਹਾਂਜੀ, ਮਾਹੌਲ ਹੀ ਇਸ ਕਿਸਮ ਦਾ ਸੀ, ਬਿਲਕੁਲ। ਹੂੰ ਹੂੰ
ਤੇ ਜਿਹੜੇ ਰਾਜੇ ਸੀ ਉਸ ਵੇਲੇ ਆਸ-ਪਾਸ ਦੇ, ਉਹ ਬਰਦਾਸ਼ਤ ਨਹੀਂ ਸੀ ਕਰਦੇ।
ਹਾਂਜੀ। ਹੂੰ
ਸਭ ਤੋਂ ਪਹਿਲੀ ਲੜਾਈ ਗੁਰੂ ਗੋਬਿੰਦ ਸਿੰਘ ਨਾਲ, ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਪਹਾੜੀ ਰਾਜਾ ਨੇ ਕੀਤੀ ਹੈ।
ਹਾਂਜੀ। ਹੂੰ ਹੂੰ ਪਹਾੜੀ ਰਾਜਾ ਨੇ ਕੀਤੀ। ਹੂੰ
ਇੱਕ ਮੈਂ ਗੱਲ ਥੋੜ੍ਹੀ ਕਲੀਅਰ ਕਰ ਦਿਆਂ,
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਏਮ ਲੜਨਾ ਨਹੀਂ ਸੀ,
ਲੜਨਾ ਨਹੀਂ ਸੀ। ਹੂੰ ਹੂੰ
ਸਿੱਖੀ ਦਾ ਉਦੇਸ਼ ਹੀ ਹੈ ਨਹੀਂ ਲੜਨਾ।
ਹਾਂਜੀ।
ਗੁਰੂ ਗ੍ਰੰਥ ਸਾਹਿਬ ਤਾਂ ਕਹਿੰਦੇ ਨੇ ਨਾ ਕੋ ਹਮਰਾ ਦੁਸ਼ਮਣ ਰਹਿਆ, ਨਾ ਹਮ ਕਿਸਕੇ ਬੈਰਾਈ, ਵੀ ਸਾਡੇ ਤਾਂ ਕੋਈ ਦੁਸ਼ਮਣ ਹੈ ਹੀ ਨਹੀਂ।
ਹੂੰ ਹਾਂਜੀ, ਦੁਸ਼ਮਣੀ ਹੈ ਨਹੀਂ ਕੋਈ ਸਾਡਾ। ਹਾਂਜੀ।
ਜੇ ਦੁਸ਼ਮਣ ਹੀ ਨਹੀਂ ਤਾਂ ਲੜਨਾ ਕਿਹਦੇ ਨਾਲ ਹੈ?
ਲੜਨਾ ਕਿਹਦੇ ਨਾਲ ਹੈ? ਹੂੰ
ਪਰ ਜੇ ਤੁਹਾਡੇ ਤੇ ਕੋਈ ਚੜ੍ਹ ਕੇ ਆ ਜਾਂਦਾ,
ਹਾਂਜੀ,
ਤੁਹਾਨੂੰ ਮਾਰਨਾ ਚਾਹੁੰਦਾ, ਨੀਵਾਂ ਕਰਨਾ ਚਾਹੁੰਦਾ, ਲੇਕਿਨ ਇਹ ਤੁਹਾਡਾ ਹੱਕ ਹੈ, ਤੁਹਾਡਾ ਰਾਈਟ ਹੈ ਕਿ ਉਹਦਾ ਮੁਕਾਬਲਾ ਕਰੋ, ਸੈਲਫ ਡਿਫੈਂਸ ਵਾਸਤੇ।
ਹੂੰ ਮੁਕਾਬਲਾ ਕਰੋ, ਬਿਲਕੁਲ। ਹੂੰ ਹੂੰ
ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਪਟਨਾ ਦੀ ਧਰਤੀ ਤੇ ਪਹਾੜੀ ਰਾਜਿਆਂ ਨੇ ਉੱਥੇ ਹਮਲਾ ਕੀਤਾ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦਾ ਮੁਕਾਬਲਾ ਕੀਤਾ।
ਹੂੰ
ਸਭ ਤੋਂ ਪਹਿਲੀ ਲੜਾਈ ਪੌਂਟਾ ਸਾਹਿਬ, ਦੂਜੀ ਲੜਾਈ ਵੀ ਉੱਥੇ, ਪਹਿਲੀ ਭੰਗਾਣੀ ਦੀ, ਦੂਜੀ ਨਦਾਉਣ ਦੀ।
ਹੂੰ ਨਲਾਉਣ ਦੇ
ਨਦਾਉਣ ਇਹ ਪਹਾੜਾਂ ਦੇ ਵਿੱਚ ਨਾ ਰਾਜਿਆਂ ਦੇ ਇਲਾਕੇ ਹੁੰਦੇ ਸੀ।
ਇਲਾਕੇ ਸੀਗੇ। ਹੂੰ
ਦੂਜੀ ਲੜਾਈ ਉੱਥੇ ਹੋਈ ਹੈ।
ਠੀਕ ਆ।
ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੌਂਟੇ ਦੀ ਧਰਤੀ ਤੋਂ ਉੱਥੇ ਬਵੰਜਾ ਰਾਜੇ ਕਵੀ ਰੱਖੇ ਸੀ ਮਹਾਰਾਜ ਨੇ।
ਹੂੰ ਹੂੰ
ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਵਾਪਸ ਆ ਗਏ।
ਠੀਕ ਹੈ।
ਤੇ ਵਾਪਸ ਆ ਕੇ ਵੀ ਉਹੀ ਮਾਰਸ਼ਲ ਸਰਗਰਮੀਆਂ, ਚੜ੍ਹਦੀ ਕਲਾ ਦੀਆਂ ਸਰਗਰਮੀਆਂ, ਨਗਾਰਾ ਵੀ ਵਜਾਉਣਾ, ਘੋੜਿਆਂ ਦੀ ਵੀ ਸਵਾਰੀ, ਗੱਤਕਾਬਾਜ਼ੀ ਵੀ, ਮਾਰਸ਼ਲ ਆਰਟ ਵੀ।
ਹੂੰ ਹੂੰ ਹਾਂਜੀ, ਹੂੰ
ਪਹਾੜੀ ਰਾਜੇ ਨੂੰ ਚੰਗਾ ਨਹੀਂ ਸੀ ਲੱਗਦਾ।
ਹੂੰ
ਲੇਕਿਨ ਉੱਥੇ ਇੱਕ ਐਸਾ ਸਮਾਂ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਅਸਾਮ ਦੇ ਦੌਰੇ ਤੇ ਗਏ ਨਾ,
ਹਾਂਜੀ,
ਉੱਥੋਂ ਦਾ ਇੱਕ ਰਾਜਾ ਸੀ ਰਤਨ ਰਾਏ,
ਰਤਨ ਰਾਜ। ਹੂੰ
ਉਹ ਗੁਰੂ ਘਰ ਦਾ ਬੜਾ ਸ਼ਰਧਾਲੂ ਸੀ।
ਹੂੰ
ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਉਹਦੀ ਮਦਦ ਵੀ ਕੀਤੀ ਹੈ, ਕਿਸੇ ਵੀ ਰੂਪ ਦੇ ਵਿੱਚ ਕੀਤੀ ਹੈ, ਯਾਨੀ ਉਹਦੇ ਵਿੱਚ ਆਤਮ ਵਿਸ਼ਵਾਸ ਪੈਦਾ ਕੀਤਾ ਹੈ।
ਹੂੰ ਹਾਂ।
ਉਹ ਸ਼ਰਧਾਲੂ ਸੀ।
ਹੂੰ। ਠੀਕ ਹੈ।
ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਟਨਾ ਅਨੰਦਪੁਰ ਸਾਹਿਬ ਆ ਕੇ ਪੰਜ ਵਸਤੂਆਂ ਭੇਟਾ ਕੀਤੀਆਂ ਸੀ,
ਹਾਂਜੀ।
ਜਿਨ੍ਹਾਂ ਵਿੱਚ ਇੱਕ ਹਾਥੀ ਸੀ, ਇੱਕ ਘੋੜਾ ਸੀ, ਇੱਕ ਪੰਜ ਕਲਾ ਸ਼ਸਤਰ ਸੀ, ਇੱਕ ਢਾਲ ਸੀ, ਯਾਨੀ ਇਸ ਕਿਸਮ ਦੀਆਂ ਪੰਜ ਚੀਜ਼ਾਂ, ਇੱਕ ਤਲਵਾਰ ਸੀ।
ਹਾਂਜੀ। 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 ਇੱਕ ਤਲਵਾਰ ਸੀ। ਹਾਂਜੀ। ਹਾਂਜੀ।
ਤੇ ਉਹ ਹਾਥੀ, ਐਸਾ ਹਾਥੀ ਉਹਨੇ ਭੇਟ ਕੀਤਾ ਸੀ ਜਿਹੜਾ ਰਾਜਿਆਂ ਮਹਾਰਾਜਿਆਂ ਕੋਲ ਹੁੰਦਾ ਹੀ ਨਹੀਂ ਸੀ।
ਹਾਂਜੀ। ਹੂੰ। ਹੁੰਦਾ ਨਹੀਂ ਸੀ। ਹਾਂਜੀ। ਹਾਂ।
ਭੀਮ ਚੰਦ ਕਹਿਲੂਰੀਆ, ਕਹਿਲੂਰ ਇਲਾਕਾ ਸੀ ਪਹਾੜਾਂ ਦੇ ਵਿੱਚ, ਉਹਦਾ ਰਾਜਾ ਸੀ ਭੀਮ ਚੰਦ।
ਹੂੰ। ਹੂੰ।
ਇੱਕ ਮੈਂ ਥੋੜ੍ਹਾ ਜਿਹਾ ਹੋਰ ਹਿੰਟ ਦੇ ਦਿਆਂ, ਇਹ ਪਹਾੜੀ ਰਾਜੇ ਉਹਨਾਂ ਰਾਜਿਆਂ ਵਿੱਚੋਂ ਸੀ ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਛੁਡਾਇਆ ਸੀ।
ਹਾਂਜੀ। ਛੁਡਾਇਆ ਸੀ, ਬਿਲਕੁਲ। ਹੂੰ।
ਉਹਨਾਂ ਦੇ ਪੋਤਰੇ ਦੋਤਰੇ ਸੀ, ਯਾਨੀ ਉਹਨਾਂ ਦੇ ਖਾਨਦਾਨ ਵਿੱਚੋਂ ਸੀ।
ਹਾਂ। ਮਤਲਬ ਕਿਰਤ ਘਣ ਸੀ।
ਅਕਿਰਤ ਕਣ ਸਨ,
ਹਾਂ, ਇਹੀ ਕਹਿ ਸਕਦੇ ਹਾਂ।
ਇਹੀ ਕਹਿ ਸਕਦੇ ਹਾਂ। ਇਸ ਤੋਂ ਵੱਡਾ ਤਾਂ ਕੋਈ ਲਫ਼ਜ਼ ਹੀ ਕੋਈ ਨਹੀਂ ਨਾ, ਜਿਹੜਾ ਕਿਸੇ ਦੇ ਕੀਤੇ ਨੂੰ ਭੁਲਾ ਦੇਵੇ।
ਹਾਂਜੀ। ਲਫ਼ਜ਼ ਹੀ ਕੋਈ ਨਹੀਂ ਹੈਗਾ। ਹੂੰ।
ਭੁੱਲ ਜਾਣਾ ਵੀ ਹੋਰ ਚੀਜ਼ ਹੈ, ਉਹਦੇ ਖਿਲਾਫ ਤੁਸੀਂ ਫਿਰ ਚੱਲ ਪਾਓ, ਉਸ ਤੋਂ ਵੱਡਾ ਤਾਂ ਕਿਰਤ ਘਣ ਕੋਈ ਨਹੀਂ।
ਹੂੰ। ਹਾਂਜੀ। ਕਿਰਤ ਘਣ ਕੋਈ ਨਹੀਂ।
ਭਾਈ ਗੁਰਦਾਸ ਨੇ ਤਾਂ ਕਿਰਤ ਘਣ ਬਾਰੇ ਇੰਨੀ ਤਗੜੀ ਵਿਆਖਿਆ ਕੀਤੀ ਹੈ ਵੀ ਅਸੀਂ ਸੋਚ ਨਹੀਂ ਸਕਦੇ।
ਹੂੰ। ਕਿਰਤ ਘਾਣ ਮੰਦੇ ਹੋ ਮੰਦੇ ਇੱਦਾਂ ਕਰਕੇ ਸ਼ਾਇਦ।
ਭਾ ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ, ਲੇਕਿਨ ਉਹਦੀ ਸ਼ੁਰੂਆਤ ਕਿੱਥੋਂ ਕੀਤੀ ਹੈ?
ਮੰਦੇ ਹੋ ਮੰਦੇ। ਹੂੰ।
ਭਾਈ ਗੁਰਦਾਸ ਕਹਿੰਦੇ ਨੇ ਮਾਨਸ ਭਰੀਆ ਖੋਪਰੀ, ਮੈਨੂੰ ਪੂਰਾ ਯਾਦ ਨਹੀਂ ਉਹਦਾ, ਮੈਂ ਥੋੜ੍ਹਾ ਜਿਹਾ ਵਿਸ਼ ਵਿਆਖਿਆ ਕਰ ਦੇਣਾ।
ਹੂੰ ਹਾਂ।
ਭਾਈ ਗੁਰਦਾਸ ਜੀ ਕਹਿੰਦੇ ਨੇ ਇੱਕ ਮੁਰਦੇ ਦੀ ਖੋਪਰੀ ਹੈ,
ਹੂੰ।
ਉਸ ਖੋਪਰੀ ਵਿੱਚ ਸ਼ਰਾਬ ਪਾਈ ਹੈ,
ਹਾਂ।
ਉਸ ਸ਼ਰਾਬ ਵਿੱਚ ਮੀਟ ਬਣਾ ਕੇ ਰੱਖਿਆ ਹੋਇਆ, ਕੁੱਤੇ ਦਾ ਮਾਸ।
ਹੂੰ। ਹਾਂ।
ਮੈਨੂੰ ਹੁਣ ਪੂਰਾ ਯਾਦ ਨਹੀਂ ਉਹ ਸ਼ਬਦ, ਯਾਨੀ ਮੀਟ ਹੈ ਉਹਦੇ ਵਿੱਚ, ਉਹ ਮਾਸ ਲਿਜਾ ਰਿਹਾ
ਹਾਂ। ਹੂੰ। ਹਾਂਜੀ।
ਮੁਰਦੇ ਦੀ ਖੋਪਰੀ ਦੇ ਵਿੱਚ, ਸ਼ਰਾਬ ਦੇ ਵਿੱਚ ਮਾਸ ਰੱਖਿਆ,
ਹੂੰ। ਹਾਂ। ਹਾਂ।
ਉਤੋਂ ਢੱਕ ਕੇ ਲਿਜਾ ਰਿਹਾ।
ਹੂੰ।
ਉਹ ਜਾਂਦਿਆਂ ਨੂੰ ਕਿਸੇ ਨੇ ਪੁੱਛ ਲਿਆ, ਕਹਿੰਦੇ ਵੀ ਇਹ ਕੀ ਚੀਜ਼ ਲਿਜਾ ਰਹੇ ਹੋ?
ਹਾਂਜੀ। ਹੂੰ।
ਉਹਨੇ ਫਿਰ ਦੱਸਿਆ ਵੀ ਉਹ ਮੁਰਦੇ ਦੀ ਖੋਪਰੀ ਵਿੱਚ ਮਾਸ ਹੈ, ਹਾਂ, ਅਤੇ ਸ਼ਰਾਬ ਹੈ, ਸ਼ਰਾਬ ਦੇ ਵਿੱਚ ਮਾਸ ਪਾਇਆ ਹੋਇਆ, ਢੱਕਿਆ ਹੋਇਆ।
ਹਾਂ। ਹਾਂ। ਹੂੰ, ਰਿੰਨਿਆ ਹੋਇਆ, ਹਾਂ।
ਉਹ ਕਹਿੰਦਾ ਬੜੀ ਹੈਰਾਨੀ ਦੀ ਗੱਲ ਹੈ ਵੀ ਇੰਨੀ ਮਾੜੀ ਚੀਜ਼ ਹੈ, ਇਹਨੂੰ ਵੀ ਤੁਸੀਂ ਢੱਕ ਕੇ ਲਿਜਾ ਰਹੇ ਹੋ,
ਹਾਂ। ਹੂੰ।
ਢੱਕਣ ਦਾ ਕਾਰਨ ਕੀ ਹੈ?
ਕਾਰਨ ਕੀ ਹੈ?
ਉਹ ਕਹਿੰਦਾ ਮੈਂ ਇਸ ਕਰਕੇ ਢੱਕਿਆ ਕਿਸੇ ਅਕਿਰਤ ਕਣ ਦੀ ਨਜ਼ਰ ਨਾ ਪੈ ਜਾਏ ਇਹਦੇ 'ਤੇ,
ਨਜ਼ਰ ਨਾ ਪੈ ਜਾਏ। ਹੂੰ। ਕਿਰਤ ਕਾਰਨ ਉਸ ਤੋਂ ਵੀ ਮ- ਮਾੜਾ।
ਉਸ ਤੋਂ ਵੀ ਮਾੜਾ।
ਹੂੰ।
ਉਥੇ ਭਾਈ ਭਾਈ ਗੁਰਦਾਸ ਜੀ ਕਹਿੰਦੇ ਨੇ, ਭਾਰੇ ਭੂਈ ਅਕਿਰਤ ਘਣ।
ਹੂੰ।
ਵੀ ਭੂਈ ਹੁੰਦਾ ਜ਼ਮੀਨ, ਪਹਾੜ, ਜੋ ਵੀ ਹੈ, ਯਾਨੀ ਉਹਨਾਂ ਦਾ ਮਤਲਬ ਹੈ ਵੀ ਧਰਤੀ ਨੂੰ ਪਹਾੜਾਂ ਦਾ ਵੀ ਭਾਰ ਨਹੀਂ ਲੱਗਦਾ, ਲੇਕਿਨ ਅਕਿਰਤ ਘਣਾਂ ਦਾ ਭਾਰ ਲੱਗਦਾ ਉਹਨਾਂ ਨੂੰ।
ਜ਼ਮੀਨ, ਹਾਂ ਜ਼ਮੀਨ। ਹੂੰ। ਹੂੰ। ਭਾਰ ਲੱਗਦਾ। ਹੂੰ।
ਅਕਿਰਤ ਘਣ ਇੰਨਾ ਮਾੜਾ ਹੈ ਵੀ ਉਹਦੀ ਕਿਤੇ ਨਜ਼ਰ ਨਾ ਪੈ ਜਾਏ ਇਹਦੇ ਤੇ,
ਹਾਂ, ਬਿਲਕੁਲ। ਹੂੰ।
ਇੱਥੋਂ ਤੱਕ ਸੀ।
ਹਾਂਜੀ।
ਤੇ ਖੈਰ ਅਕਿਰਤ ਘਣ ਦੀ ਗੱਲ ਚੱਲ ਪਈ।
ਹਾਂਜੀ।
ਪਹਾੜੀ ਰਾਜਿਆਂ ਨੂੰ ਆਪਾਂ ਉਸੇ ਸੰਦਰਭ ਵਿੱਚ ਲੈ ਸਕਦੇ ਹਾਂ।
ਹੂੰ। ਬਿਲਕੁਲ।
ਗੁਰੂ ਹਰਗੋਬਿੰਦ ਸਾਹਿਬ ਨੇ ਜਿਨ੍ਹਾਂ ਬਵੰਜਾ ਰਾਜਿਆਂ ਨੂੰ ਕੈਦ ਕੀਤਾ ਸੀ, ਗਵਾਲੀਅਰ ਦੇ ਕਿਲ੍ਹੇ ਵਿੱਚ ਛਡਾਇਆ ਸੀ ਉਹਨਾਂ ਨੂੰ, ਉਹਨਾਂ ਦੇ ਖਾਨਦਾਨ ਵਿੱਚੋਂ ਹੀ ਸੀ ਇਹ।
ਹਾਂਜੀ। ਹੂੰ।
ਲੇਕਿਨ ਰਾਜ ਦਾ ਨਸ਼ਾ,
ਰਾਜ ਦਾ ਨਸ਼ਾ, ਬਿਲਕੁਲ।
ਰਾਜ ਦਾ ਨਸ਼ਾ ਜਿਹੜਾ ਜੋ ਦਿਮਾਗ 'ਤੇ ਚੜ੍ਹ ਜਾਏ, ਉਦੋਂ ਇਨਸਾਨੀਅਤ ਨਹੀਂ ਰਹਿੰਦੀ।
ਹੂੰ ਹੂੰ। ਬਿਲਕੁਲ।
ਖੈਰ, ਕਹਿਲੂਰ ਦਾ ਰਾਜਾ ਸੀ ਭੀਮ ਚੰਦ,
ਭੀਮ ਚੰਦ।
ਉਹਦੇ ਲੜਕੇ ਦਾ ਵਿਆਹ ਸੀ
ਹਾਂਜੀ।
ਤੇ ਉਹਨੇ ਸੁਣਿਆ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਹਾਥੀ ਵੀ ਹੈ ਬੜਾ ਕੀਮਤੀ, ਉਹਦੇ ਕੋਲ ਹੈ ਨਹੀਂ ਸੀ।
ਹੂੰ। ਹੂੰ।
ਉਹਨੇ ਆਪਣੇ ਬੰਦੇ ਭੇਜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸੋਂ ਉਹ ਹਾਥੀ ਦੀ ਮੰਗ ਕੀਤੀ।
ਹਾਂਜੀ।
ਮੇਰੇ ਲੜਕੇ ਦਾ ਵਿਆਹ ਹੈ, ਹਾਥੀ ਤੇ ਬਰਾਤ ਲੈ ਜਾਣੀ, ਜੋ ਵੀ ਸਿਸਟਮ ਸੀ ਉਸ ਵੇਲੇ ਦਾ।
ਹੂੰ ਹੂੰ।
ਗੁਰੂ ਗੋਬਿੰਦ ਸਿੰਘ ਤੋਂ ਮੰਗੀਆਂ ਚੀਜ਼ਾਂ। ਗੁਰੂ ਗੋਬਿੰਦ ਸਿੰਘ ਨੇ ਕਿਹਾ ਵੀ ਮੇਰੀਆਂ ਨਹੀਂ, ਇਹ ਸੰਗਤ ਦੀਆਂ ਨੇ, ਇਹ ਸੰਗਤ ਦੀ ਭੇਟਾ ਹੈ, ਇਹ ਨਹੀਂ ਦਿੱਤੀ ਜਾ ਸਕਦੀ।
ਹੂੰ। ਹੂੰ। ਹਾਂ। ਹਾਂ।
ਹੁਣ ਰਾਜੇ ਨੂੰ ਕੋਈ ਜਵਾਬ ਦੇ ਦੇਵੇ, ਸਮਾਂ ਐਸਾ ਸੀ, ਤੁਹਾਨੂੰ ਪਹਿਲਾਂ ਦੱਸਿਆ ਸੀ, ਗੁਲਾਮੀ, ਹਕੂਮਤ ਦੇ ਡਰ ਥੱਲੇ ਉਹ ਪਹਾੜੀ ਰਾਜੇ ਜਿਹੜੇ ਸੀ ਉਹ ਹਕੂਮਤ ਨਾਲ ਮਿਲੇ ਸੀ।
ਹੂੰ। ਗੁਲਾਮੀ, ਹੂੰ।
ਹਕੂਮਤ ਸੀ ਮੁਗਲੀਆ, ਉਹਨਾਂ ਤੋਂ ਡਰੇ ਹੋਏ ਸੀ।
ਹਕੂਮਤੀ ਮੁਗਲਿਆ। ਹੂੰ। ਹੂੰ।
ਅੱਗੇ ਗਵਾਲੀਅਰ ਦੇ ਕਿਲ੍ਹੇ ਵਿੱਚ ਵੀ ਉਹਨਾਂ ਨੇ ਉਹਨਾਂ ਨੂੰ ਕੈਦ ਕੀਤਾ ਸੀ।
ਹੂੰ। ਹਾਂਜੀ।
ਉਸ ਡਰ ਥੱਲੇ ਉਹ ਉਹਨਾਂ ਦੇ ਨਾਲ ਉਹਨਾਂ ਦਾ ਜੋੜ ਮੇਲ ਸੀ, ਤਾਲਮੇਲ ਸੀ ਵੀ ਮੁੜ ਕੇ ਫਿਰ ਨਾ ਸਾਨੂੰ ਕੈਦ ਕਰ ਲੈਣ।
ਹੂੰ। ਹਾਂ, ਫਿਰ ਫਿਰ ਨਾ ਤੰਗ ਕਰਨ। ਹੂੰ।
ਉਹ ਜਿਹੜਾ ਡਰ ਸੀ ਨਾ, ਉਹ ਉਹਨਾਂ ਦੇ ਅੰਦਰ ਬੈਠਾ ਹੋਇਆ ਸੀ।
ਹਾਂਜੀ ਹਾਂਜੀ। ਹੂੰ।
ਲੇਕਿਨ ਉਹ ਉਸ ਇਲਾਕੇ ਦੇ ਮਾਲਕ ਸੀ, ਰਾਜੇ ਸੀ।
ਹੂੰ। ਹਾਂ।
ਤੇ ਇੱਕ ਕਹਿੰਦੇ ਹੁੰਦੇ ਨੇ ਕਿ ਤਿੰਨ ਜਿੱਦਾਂ ਜਿਹੜੀਆਂ ਨੇ, ਹੱਠ, ਹੱਠ ਉਹਨੂੰ ਵੀ ਕਹਿੰਦੇ ਨੇ, ਜਿੱਦ ਵੀ ਕਹਿ ਸਕਦੇ ਉਹਨੂੰ, ਮਤਲਬ ਇੱਕੋ ਹੀ ਹੈ।
ਹਾਂ। ਹੂੰ। ਮਤਲਬ ਇੱਕੋ ਹੀ ਹੈ।
ਤਿੰਨ ਜਿੱਦਾਂ ਬੜੀਆਂ ਮਸ਼ਹੂਰ ਹੁੰਦੀਆਂ ਨੇ।
ਹੂੰ।
ਕਹਿੰਦਾ ਇੱਕ ਰਾਜ ਹੱਠ, ਇੱਕ ਇਸਤਰੀ ਹੱਠ, ਇੱਕ ਬੱਚੇ ਦਾ ਹੱਠ।
ਹੂੰ। ਬੱਚੇ ਦਾ ਹੱਠ। ਹੂੰ।
ਇਹ ਹੱਠ ਬੜਾ ਪੱਕਾ ਹੁੰਦਾ।
ਹੂੰ।
ਹੁਣ ਬੱਚੇ ਨੂੰ ਤੁਸੀਂ ਕਹੋ, ਜੇ ਬੱਚਾ ਕਹਿੰਦਾ ਮੈਂ ਮੰਮੀ ਇਹ ਚੰਦ ਮਾਮਾ ਥੱਲੇ ਲਿਆ, ਮੇਰੇ ਕੁੱਜੇ 'ਚ ਪਾ ਦੇ, ਹੁਣ ਉਹ ਤਾਂ ਪੈਣਾ ਨਹੀਂ, ਲੇਕਿਨ ਉਹ ਜਿੱਦ ਕਰ ਬਹਿੰਦਾ।
ਹੂੰ। ਹੂੰ। ਪੈਣਾ ਨਹੀਂ, ਜਿੱਦ ਕਰ ਪੈਂਦਾ।
ਇਸੇ ਤਰ੍ਹਾਂ ਰਾਜੇ ਦੀ ਜਿੱਦ ਵੀ ਜਿਹੜੀ ਹੈ ਉਹ ਵੀ ਪੱਕੀ ਹੁੰਦੀ ਹੈ।
ਹੂੰ। ਪੱਕੀ ਹੁੰਦੀ।
ਉਹਨੇ ਜਿੱਦ ਕਰ ਲਿਆ ਵੀ ਮੇਰੇ ਇਲਾਕੇ ਵਿੱਚ ਰਹਿੰਦੇ ਨੇ ਗੁਰੂ ਗੋਬਿੰਦ ਸਿੰਘ।
ਹੂੰ।
ਅਸਲ ਵਿੱਚ ਤਾਂ ਗੱਲ ਇਹ ਸੀ, ਉਹਨੂੰ ਬਰਦਾਸ਼ਤ ਨਹੀਂ ਸੀ ਉਹਨਾਂ ਨੂੰ, ਉਹ ਬਹਾਨਾ ਸੀ, ਬਹਾਨਾ ਲੱਭ ਰਿਹਾ ਸੀ ਕੋਈ ਨਾ ਕੋਈ।
ਬਰਦਾਸ਼ਤ ਨਹੀਂ ਸੀ, ਉਹ ਬਹਾਨਾ ਲੱਭ ਰਿਹਾ ਸੀ ਗੁਰੂ ਘਰ ਨਾਲ ਲੜਨ ਵਾਸਤੇ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਹਾਥੀ ਦੇਣ ਤੋਂ ਇਨਕਾਰ ਕਰ ਦਿੱਤਾ,
ਹੂੰ।
ਤੇ ਉਹ ਤੜਫਿਆ
ਹੂੰ
ਵੀ ਇਸ ਕਹਿਲੂਰ ਦੇ ਇਲਾਕੇ ਦਾ ਮੈਂ ਰਾਜਾ ਸ਼ਿਵਾਲਕ ਦੀਆਂ ਪਹਾੜੀਆਂ ਵਿੱਚ, ਤੇ ਅਨੰਦਪੁਰ ਸਾਹਿਬ ਸ਼ਿਵਾਲਕ ਦੀਆਂ ਪਹਾੜੀਆਂ ਵਿੱਚ ਹੀ ਹੈ।
ਰਾਜਾ। ਹੂੰ ਹੂੰ ਹੂੰ
ਤੇ ਉੱਥੋਂ ਫਿਰ ਲੜਾਈ ਦਾ ਕਾਰਨ ਵੱਜਾ।
ਹੂੰ
ਭੀਮ ਚੰਦ ਆਪਣੀਆਂ ਫੌਜਾਂ ਲੈ ਕੇ, ਹੋਰ ਪਹਾੜੀ ਰਾਜਿਆਂ ਨੂੰ ਨਾਲ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਤੇ ਧਾਵਾ ਕਰਤਾ।
ਹੂੰ ਹਾਂਜੀ ਹੂੰ
ਗੁਰੂ ਗੋਬਿੰਦ ਸਿੰਘ ਨੇ ਮਾਰਟ ਮਾਰਸ਼ਲ ਆਰਟ ਸਿਖਾ ਕੇ ਸਿੱਖਾਂ ਨੂੰ, ਸਿੰਘਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਆ।
ਹੂੰ ਹੂੰ ਹਾਂ
ਅੰਮ੍ਰਿਤ ਸੰਚਾਰ ਕਰਕੇ, ਖਾਲਸਾ ਪੰਥ ਦੀ ਸਾਜਨਾ ਕਰਕੇ ਉਹਨਾਂ ਵਿੱਚੋਂ ਮੌਤ ਦਾ ਡਰ ਕੱਢ ਦਿੱਤਾ।
ਕੱਢ ਦਿੱਤਾ, ਬਿਲਕੁਲ।
ਜਦੋਂ ਮੌਤ ਦਾ ਡਰ ਨਿਕਲ ਗਿਆ ਤੇ ਹਮਲਾ ਭੀਮ ਚੰਦ ਨੇ ਕੀਤਾ ਸੀ ਜਾਂ ਹੋਰ ਪਹਾੜੀ ਰਾਜਿਆਂ ਜਿਨ੍ਹਾਂ ਦੇ ਨਾਲ ਉਹਦੀ ਸਾਂਝ ਸੀ।
ਹੂੰ ਭੀਮ ਚੰਦ ਨੇ ਕੀਤਾ ਸੀ, ਹਾਂਜੀ, ਹੂੰ ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਫੌਜਾਂ ਨੇ, ਸਿੰਘਾਂ ਨੇ ਮੁਕਾਬਲਾ ਕੀਤਾ, ਲੇਕਿਨ ਉਹ ਹਾਰ ਗਏ।
ਹੂੰ ਹੂੰ
ਇੱਕ ਵਾਰੀ ਹਾਰ ਗਏ, ਅੰਦਰੋਂ ਉਹ ਕਿੜ ਫਿਰ ਨਹੀਂ ਜਾਂਦੀ।
ਨਹੀਂ ਜਾਂਦੇ।
ਉਹਨਾਂ ਨੇ ਵਾਰ-ਵਾਰ ਹਮਲੇ ਕੀਤੇ,
ਹੂੰ
ਸਿੰਘ ਅੱਗੋਂ ਮੁਕਾਬਲਾ ਕਰਦੇ ਰਹੇ।
ਹੂੰ
ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਕਰੀਬਨ ਵਨ ਬਾਏ ਵਨ,
ਹੂੰ
ਇਤਿਹਾਸ ਕਹਿੰਦਾ ਵੀ ਚੌਦਾਂ ਲੜਾਈਆਂ ਲੜੀਆਂ ਸੀ,
ਹਾਂ, ਚੌਦਾਂ ਲੜਾਈਆਂ ਲੜੀਆਂ, ਜਿਨ੍ਹਾਂ ਵਿੱਚੋਂ ਬਾਰਾਂ ਲੜਾਈਆਂ ਪਹਾੜੀ ਰਾਜਿਆਂ ਨਾਲ ਸੀ, ਜੋ ਕਿ ਹੂੰ
ਪਹਾੜੀ ਰਾਜਿਆਂ ਨਾਲ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਦੇਖਿਆ ਵੀ ਅਸੀਂ ਬਾਰਾਂ ਲੜਾਈਆਂ ਲੜ ਚੁੱਕੇ ਹਾਂ, ਜਿੱਤ ਹਾਸਲ ਨਹੀਂ ਹੋਈ, ਫਿਰ ਹਕੂਮਤ ਨਾਲ ਕੀਤੇ ਤੇ ਮੁਸਲਮਾਨਾਂ ਨੇ ਵੀ, ਜਿਹੜਾ ਸਰਹੰਦ ਦਾ ਵਜ਼ੀਰ ਖਾਨ ਸੀ, ਉਹਨੇ ਵੀ ਆਪਣੀਆਂ ਫੌਜਾਂ ਭੇਜੀਆਂ ਤੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ ਚਾਰ ਚੁਫੇਰੇ।
ਹਾਂ ਜਿੱਤ ਹਾਸਲ ਨਹੀਂ ਹੋਈ, ਹਾਂਜੀ ਹਾਂਜੀ ਹੂੰ ਹੂੰ ਹਾਂਜੀ
ਤੇ ਘੇਰਾ ਵੀ ਅੱਠ ਨੌ ਮਹੀਨੇ ਰਿਹਾ,
ਹੂੰ
ਅੱਠ ਨੌ ਮਹੀਨੇ।
ਅੱਠ ਨੌ ਮਹੀਨੇ ਰਹੇ, ਹਾਂਜੀ।
ਜਦੋਂ ਉਹਨਾਂ ਦੇਖਿਆ ਵੀ ਇਹ ਤਾਂ ਹਾਰਦੇ ਹੀ ਨਹੀਂ, ਹਾਰਦੇ ਹੀ ਨਹੀਂ, ਅਸੀਂ ਇੰਨੀਆਂ ਲੜਾਈਆਂ ਵੀ ਲੜੀਆਂ ਨੇ, ਇੰਨਾ ਕੁਛ ਕੀਤਾ, ਹਾਰਦੇ ਫਿਰ ਨਹੀਂ,
ਹਰਦੇ ਨਹੀਂ, ਹਾਂ ਹੂੰ ਹਾਂ, ਅੱਠ ਨੌ ਮਹੀਨੇ ਹੋ ਗਏ, ਹਾਂ, ਅੱਠ ਨੌ ਮਹੀਨੇ ਹੋ ਗਏ ਘੇਰਾ ਪਾ ਕੇ ਬੈਠੇ ਆ।
ਘੇਰਾ ਪਾ ਕੇ ਬੈਠੇ ਨੇ।
ਹਾਂ
ਅਸਲ ਵਿੱਚ ਉਹਨਾਂ ਨੇ ਆਪਣੀ ਹਾਰ ਮੰਨ ਲਈ
ਹੂੰ
ਵੀ ਜੇ ਅਸੀਂ ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਨੂੰ ਜਿੱਤਦੇ ਨਹੀਂ ਜਾਂ ਅਨੰਦਪੁਰ ਦਾ ਕਿਲ੍ਹਾ ਖਾਲੀ ਨਹੀਂ ਕਰਾਉਂਦੇ, ਆਨੰਦਗੜ੍ਹ ਦਾ ਕਿਲ੍ਹਾ, ਤੇ ਸਾਡੀ ਹਾਰ ਹੈ।
ਹੂੰ ਹੂੰ ਸਾਡੀ ਹਾਰ ਆ। ਹੂੰ
ਉਹਨਾਂ ਨੇ ਫਿਰ ਕੀ ਕੀਤਾ ਵੀ ਜਿਹੜੇ ਹਿੰਦੂ ਸੀ ਪਹਾੜੀ ਰਾਜੇ,
ਹੂੰ ਹੂੰ
ਉਹਨਾਂ ਨੇ ਆਟੇ ਦੀ ਗਊ ਬਣਾ ਕੇ
ਹੂੰ
ਤੇ ਇੱਕ ਕਟੋਰੀ ਵਿੱਚ ਲਿਆ ਕੇ, ਥਾਲੀ ਵਿੱਚ, ਜਿਹੜੇ ਵੀ ਭਾਂਡੇ 'ਚ ਲਿਆਉਂਦੇ ਸੀ ਉਹ,
ਹੂੰ
ਉਹਨਾਂ ਨੇ ਆ ਕੇ ਕਸਮ ਖਾਧੀ ਗਊ ਦੀ ਵੀ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਅਨੰਦਪੁਰ ਦਾ ਕਿਲ੍ਹਾ ਛੱਡ ਦਿਓ,
ਕਸਮ ਖਾਧੀ ਗਊ ਦੀ, ਹੂੰ ਹੂੰ ਇੱਕ ਵਾਰੀ ਛੱਡ ਦਿਓ ਅਨੰਦਪੁਰ ਸਾਹਿਬ ਚਲੇ ਜਾਓ ਇੱਕ ਵਾਰੀ।
ਕਿਲ੍ਹਾ ਇੱਥੋਂ ਚਲੇ ਜਾਓ।
ਹਾਂ
ਉਹਨਾਂ ਦੇਖਿਆ ਜਿੱਤੇ ਤੇ ਸਾਡੇ ਕੋਲ ਜਾ ਨਹੀਂ ਰਹੇ, ਚਲੋ ਇੱਥੋਂ ਨਿਕਲ ਜਾਣਗੇ, ਫਿਰ ਵੀ ਸਾਨੂੰ ਥੋੜ੍ਹੀ ਜਿਹੀ ਸ਼ਾਂਤੀ ਜਿਹੀ ਹੋ ਜਾਏਗੀ ਅੰਦਰ, ਆਪਣੇ ਆਪ ਨੂੰ ਤਸੱਲੀ ਹੋ ਜਾਏਗੀ, ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕਰਾ ਲਿਆ।
ਹਾਂ, ਸ਼ਾਂਤੀ ਜੋ ਹੈਗੀ ਵੀ ਆਪਣੇ ਆਪ ਨੂੰ ਤਸੱਲੀ ਤੇ ਹੋ ਜਾਏਗੀ। ਹਾਂ।
ਤੇ ਮੁਸਲਮਾਨਾਂ ਨੇ, ਉਹਨਾਂ ਨੇ ਉਹ ਜਿਹੜੀ ਕਿਤਾਬ ਉਹਨਾਂ ਦੀ, ਉਹਦੀ, ਉਹ ਕੁਰਾਨ ਦੀ, ਉਹਦੀ ਕਸਮ ਚੁੱਕ ਲਈ ਹਾਂਜੀ ਮੁਸਲਮਾਨਾਂ ਨੇ ਵੀ ਕਸਮ ਚੁੱਕ ਲਈ, ਹਿੰਦੂਆਂ ਨੇ ਵੀ ਕਸਮ ਸਹੁੰ ਖਾ ਲਈ, ਤੇ ਉਹਦਾ ਮਤਲਬ ਇਹ ਸੀ ਕਿ ਉਹਨਾਂ ਨੇ ਹਾਰ ਮੰਨ ਲਈ,
ਕੁਰਾਨ, ਕੁਰਾਨ ਦੇ, ਹੂੰ ਹਾਂ। ਹਾਂਜੀ। ਮੰਨ ਲਈ। ਹੂੰ।
ਹਾਰ ਮੰਨ ਲਈ ਉਹਨਾਂ ਨੇ।
ਹੂੰ।
ਤੇ ਜਦੋਂ ਉਹਨਾਂ ਨੇ ਕਸਮਾਂ ਚੁੱਕੀਆਂ ਵੀ ਤੁਸੀਂ ਆਨੰਦਗੜ੍ਹ ਦਾ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੇ ਉਸ ਵੇਲੇ ਹੁਣ ਸਮਾਂ ਤਾਂ ਕਾਫੀ ਹੋ ਚੁੱਕਾ ਸੀ, ਅੱਠ ਨੌ ਮਹੀਨੇ।
ਹਾਂਜੀ। ਹੂੰ। ਹੂੰ।
ਨੈਚੁਰਲੀ ਇਹ ਕਈਆਂ ਦੇ ਅੰਦਰ ਇਹ ਭਾਵਨਾ, ਉਸ ਵੇਲੇ ਰਾਸ਼ਨ ਦਾ ਵੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਸੀ।
ਹਾਂਜੀ ਹਾਂਜੀ।
ਤੇ ਸਿੰਘਾਂ ਨੇ ਫਿਰ ਮਾਤਾ ਗੁਜਰੀ ਕੋਲ ਜਾ ਕੇ ਤੇ ਉਹਨਾਂ ਨੂੰ ਕਿਹਾ ਜੀ ਉਹ ਹੁਣ ਕਸਮਾਂ ਚੁੱਕ ਬੈਠੇ ਨੇ ਤੇ ਆਪਾਂ ਛੱਡ ਦਿੰਦੇ ਹਾਂ ਆਨੰਦਗੜ੍ਹ ਦਾ ਕਿਲ੍ਹਾ।
ਹਾਂ।
ਮਹਾਰਾਜ ਨੇ ਕਿਹਾ ਵੀ ਤੁਸੀਂ ਰੁਕ ਜਾਓ ਅਜੇ, ਇਹਨਾਂ ਦੇ ਕਸਮਾਂ 'ਤੇ ਵਿਸ਼ਵਾਸ ਨਾ ਕਰੋ।
ਹਾਂ। ਹੂੰ।
ਹਾਂਜੀ। ਲੇਕਿਨ ਹਾਲਾਤ ਐਸੇ ਬਣ ਗਏ, ਥੋੜ੍ਹਾ ਸਮਾਂ ਗੁਜ਼ਰਿਆ ਤੇ ਉਸ ਤੋਂ ਬਾਅਦ ਮਹਾਰਾਜ ਕਹਿੰਦੇ ਚੱਲ ਦੇਖ ਲਓ ਤੁਸੀਂ
ਹਾਂ। ਹਾਂ।
ਵੀ ਇਹਨਾਂ ਦਾ ਕਸਮਾਂ ਦਾ, ਸਹੁੰਆਂ ਦਾ ਰੂਪ ਦੇਖ ਲਿਓ ਕੀ ਹੈ।
ਹੂੰ।
ਗੁਰੂ ਗੋਬਿੰਦ ਸਿੰਘ ਨੇ ਮਨ ਬਣਾ ਲਿਆ ਵੀ ਹੁਣ ਛੱਡ ਦੇਣਾ ਕਿਲ੍ਹਾ, ਲੇਕਿਨ ਪਹਿਲਾਂ ਪਰਖਣੀਆਂ ਨੇ ਇਹਨਾਂ ਦੀ ਕਸਮਾਂ ਤੇ ਸਹੁੰਆਂ।
ਹੂੰ। ਹੂੰ ਹੂੰ।
ਗੁਰੂ ਗੋਬਿੰਦ ਸਿੰਘ ਨੇ ਪਹਿਲਾਂ ਖੱਚਰਾਂ ਭੇਜੀਆਂ,
ਹੂੰ।
ਉਹਦੇ ਉੱਤੇ ਛਟਾਂ ਲਾ ਕੇ ਨਾ, ਜਿਵੇਂ ਖੋਤੇ ਦੇ ਉੱਤੇ ਛਟਾਂ ਹੁੰਦੀਆਂ ਨੇ, ਉਹਦੇ ਵਿੱਚ ਜੋ ਗੰਦ ਪਿੱਲ ਸੀ ਉਹਦੇ ਵਿੱਚ ਰੱਖ ਕੇ ਤੇ ਢੱਕ ਕੇ ਤੇ ਤੋਰਤੀਆਂ।
ਹਾਂ, ਹਾਂਜੀ ਹਾਂਜੀ। ਹੂੰ।
ਤੇ ਸ਼ੋਅ ਇਹ ਕੀਤਾ ਵੀ ਇਹ ਜਿਹੜੀਆਂ ਮੁਸਲ ਜਿਹੜੀਆਂ ਫੌਜਾਂ ਨੇ ਚਾਰ ਚੁਫੇਰੇ ਘੇਰਾ ਘੱਤੀ ਬੈਠੀਆਂ ਨੇ, ਉਹ ਸਮਝ ਰਹੇ ਗੁਰੂ ਗੋਬਿੰਦ ਸਿੰਘ ਦਾ ਮਾਲ ਜਾ ਰਿਹਾ
ਮੋਹਰਾਂ ਤੇ ਮਾਲ ਸਾਰਾ ਜੋ ਵੀ ਅੰਦਰ ਹੈਗਾ ਸੀ,
ਜੋ ਵੀ ਹੈ। ਤੇ ਵਾਕਿਆ ਉਹੀ ਹੋਇਆ, ਜਦੋਂ ਖੱਚਰਾਂ ਗਈਆਂ ਤੇ ਉਹਨਾਂ ਨੇ ਉਹਨਾਂ 'ਤੇ ਹਮਲਾ ਕਰਤਾ।
ਹਾਂ।
ਹਮਲਾ ਕਰਨਾ ਜੋ ਵੀ ਲੁੱਟ ਖਸੁੱਟ ਵਾਲੀ ਗੱਲ ਸੀ,
ਹਾਂ।
ਤੇ ਉਹ 'ਚੋਂ ਨਿਕਲਣਾ ਕੀ ਸੀ, ਗੰਦ ਪਿੱਲ ਸੀ।
ਹੂੰ।
ਗੁਰੂ ਗੋਬਿੰਦ ਸਿੰਘ ਨੇ ਫਿਰ ਜਿਹੜੇ ਕਹਿੰਦੇ ਸੀ ਨਾ ਛੱਡ ਦਿਓ ਕਿਲ੍ਹਾ, ਇਹ ਦੇਖ ਲਓ ਇਹਨਾਂ ਨੇ ਸਹੁੰ ਚੁੱਕੀਆਂ ਨੇ, ਇਹਨਾਂ ਦੀਆਂ ਕਰਤੂਤਾਂ ਵੇਖ ਲਓ।
ਹੂੰ। ਹਾਂ।
ਉਸ ਤੋਂ ਬਾਅਦ ਫਿਰ ਵੀ ਗੁਰੂ ਗੋਬਿੰਦ ਸਿੰਘ ਮਾਤਾ ਗੁਜਰੀ ਜੀ ਨੇ ਵੀ ਕਿਹਾ ਤੇ ਕਿਲ੍ਹਾ ਛੱਡਤਾ।
ਹੂੰ।
ਘੋੜਿਆਂ 'ਤੇ ਸਵਾਰ ਹੋ ਕੇ ਮਹਾਰਾਜ ਚਲੇ ਗਏ।
ਹਾਂਜੀ।
ਸਰਸ ਪੋਹ ਦਾ ਮਹੀਨਾ ਸੀ, ਬੜੀ ਠੰਡ ਸੀ।
ਬੜੀ ਠੰਡ ਸੀ।
ਸਰਸਾ ਨਦੀ ਦੇ ਕਿਨਾਰੇ 'ਤੇ ਪਹੁੰਚ ਗਏ।
ਹੂੰ।
ਸਰਸਾ ਨਦੀ 'ਚ ਵੀ ਪਾਣੀ ਦਾ ਵਹਿਣ ਬੜਾ ਸੀ, ਇੱਕ ਠੰਡ, ਇੱਕ ਪਾਣੀ ਦਾ ਵਹਿਣ।
ਠੰਡ। ਹੂੰ।
ਘੋੜਿਆਂ 'ਤੇ ਸਵਾਰ ਹੋ ਕੇ ਘੋੜੇ ਹੁਣ ਦਰਿਆ ਪਾਰ ਕਰ ਜਾਂਦੇ ਨੇ।
ਹਾਂ।
ਗੁਰੂ ਸਾਹਿਬ, ਗੁਰੂ ਸਾਹਿਬ ਦਾ ਪਰਿਵਾਰ, ਕੋਈ ਸਿੰਘ, ਕੋਈ ਪਿੱਛੋਂ ਮੁਗਲਮ ਜਿਹੜੀਆਂ ਫੌਜਾਂ ਸੀ
ਹੂੰ।
ਉਹਨਾਂ ਨੇ ਪਿੱਛਾ ਤਾਂ ਕੀਤਾ, ਫਿਰ ਵੀ ਸਹੁੰ ਸਹੁੰ ਤੇ ਪਾਸੇ ਰਹਿ ਗਈਆਂ ਨਾ, ਕਸਮਾਂ ਪਾਸੇ ਰਹਿ ਗਈਆਂ।
ਹਾਂ, ਫਿਰ ਵੀ ਹਾਂ ਸਹੁੰ ਦੇ ਪਾਸੇ ਰਹਿ ਗਈ ਨਾ। ਹੂੰ।
ਗੁਰੂ ਗੋਬਿੰਦ ਸਿੰਘ ਸਰਸਾ ਪਾਰ ਕਰ ਗਏ।
ਹੂੰ।
ਕਈ ਬਹੁਤ ਸਾਰੇ ਸਿੰਘ ਉੱਥੇ ਸ਼ਹੀਦ ਵੀ ਹੋਏ ਨੇ ਸਰਸਾ ਪਾਰ ਕਰਕੇ।
ਸ਼ਹੀਦ ਵੀ ਹੋਏ ਨੇ।
ਹੁਣ ਜਿਹੜੇ ਮੁਸਲਮਾਨ ਸੀ ਜਾਂ ਫੌਜਾਂ ਸੀ, ਇਹ ਜ਼ਰੂਰੀ ਨਹੀਂ ਵੀ ਸਾਰੇ ਇੰਨੇ ਠੰਡ ਵਿੱਚੋਂ ਪਾਰ ਹੋ ਸਕਣ।
ਹਾਂ। ਹੂੰ।
ਗੁਰੂ ਗੋਬਿੰਦ ਸਿੰਘ ਨੇ ਸਿੰਘਾਂ ਦੇ ਅੰਦਰ ਜਿਹੜਾ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਮੌਤ ਦਾ ਡਰ ਤਾਂ ਉਦੋਂ ਹੀ ਕੱਢ ਦਿੱਤਾ।
ਜਜ਼ਬਾ ਭਰਿਆ ਸੀ। ਹੂੰ।
ਉਹ ਜਿਹੜਾ ਆਤਮ ਵਿਸ਼ਵਾਸ ਸੀ, ਜਿਹੜਾ ਲੜਾਈ ਦਾ ਜਜ਼ਬਾ ਸੀ, ਸ਼ਕਤੀਸ਼ਾਲੀ ਵਾਲਾ ਜਜ਼ਬਾ ਸੀ, ਉਹ ਤਾਂ ਮੌਤ ਤੋਂ ਡਰਦਾ ਨਹੀਂ, ਪਾਰ ਹੋ ਗਏ।
ਹੂੰ। ਹਾਂਜੀ। ਹਾਂ। ਹੂੰ।
ਸਰਸਾ ਨਦੀ ਦੇ ਕਿਨਾਰੇ ਫਿਰ ਅਗਲੇ ਪਾਸੇ ਜਾ ਕੇ ਤੇ ਉੱਥੇ ਮਹਾਰਾਜ ਨੇ ਫਿਰ ਸਵੇਰੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਵੀ ਕੀਤਾ।
ਹੂੰ।
ਉੱਥੋਂ ਫਿਰ ਪਰਿਵਾਰ ਵਿਛੜਿਆ।
ਉੱਥੋਂ ਪਰਿਵਾਰ ਵਿਛੜਿਆ, ਹਾਂਜੀ।